ਲਓ ਵੀਰ ਜੀ, ਬਾਈ ਉਹਨਾਂ ਕੋਲ ਆਏ ਸੀ ਤੇ ਬਾਈ ਹੋਣੀ ਕਹਿੰਦੇ ਵੀ Rotavator ਆਪਣਾ ਲੋਡ ਲੈਂਦਾ, ਤੇ ਉਹ ਦੇਖਣ ਆਏ ਆਪਾਂ ਵੀ ਕਿੰਨਾ ਕੁ ਲੋਡ ਲੈਂਦਾ Rotavator। ਆਹ ਦੇਖੋ, ਬਸ ਦਬ ਗਿਆ ਜੀ ਟਰੈਕਟਰ। ਲਓ ਜੀ, ਜਮਾਂ ਹੀ ਦਬ ਗਿਆ ਟਰੈਕਟਰ, ਬੰਦ ਹੋ ਗਿਆ। ਚਲੋ, ਲਿਫਟ ਬੰਦ ਹੋ ਗਿਆ ਸੀਗਾ ਜੀ Rotavator। ਹੁਣ ਚਲੋ ਆਪਾਂ 1500 ਤੇ ਬੰਨ੍ਹ ਕੇ ਚਲਾ ਕੇ ਵੇਖਦੇ ਆ। ਪਹਿਲਾਂ ਬਾਈ ਨੇ ਫੁੱਲ ਰੇਸ ਦੇ ਦਿੱਤੀ ਸੀ ਤੇ ਉਦੋਂ ਦਬਦਾ ਸੀ, ਹੁਣ 1500 ਤੇ ਚਲਾ ਕੇ ਦੇਖਦੇ ਆ ਕੀ ਕਹਿੰਦਾ। ਲਓ ਜੀ, ਹੁਣ 1500 ਤੇ ਛੱਡਿਆ। ਦੇਖੋ ਜੀ, ਇਹ ਫਰਕ ਹੁੰਦਾ। ਚੱਕਰ ਪਤਾ ਕੀ ਆ, ਜਦੋਂ ਜੀ ਆਪਾਂ ਟਰੈਕਟਰ ਨੂੰ ਓਵਰ ਗੇੜਿਆਂ 'ਚ ਕਰ ਦਿੰਨੇ ਆ, ਵੱਧ ਗੇੜਿਆਂ ਦੇ ਵਿੱਚ, ਤਾਂ ਟਰੈਕਟਰ ਲੋਡ ਮੰਨੂਗਾ ਹੀ ਮੰਨੂਗਾ, ਉਹਨੇ ਬੰਦ ਹੋ ਜਾਣਾ। ਹੁਣ ਬਾਈ ਨੇ 1500 ਤੇ ਚਲਾਇਆ, ਫੁੱਲ ਲਿਫਟ ਛੱਡੀ ਆ ਤੇ ਓਨੇ ਚੱਕਰਾਂ ਤੇ ਆਰਾਮ ਨਾਲ ਚੱਲੀ ਜਾ ਰਿਹਾ। ਤੇ ਥੋੜਾ ਜਿਹਾ ਬਾਈ ਇਹਦੇ ਚੱਕਰ ਵੀ ਸੈੱਟ ਕਰਨ ਵਾਲੇ, ਉਹ ਵੀ ਕਰਾਂਗੇ, ਕਿਉਂਕਿ ਸਾਰੇ ਬਾਈ ਫੁੱਲ ਚੱਕਰਾਂ ਦੇ ਵਿੱਚ ਟਰੈਕਟਰ ਨਹੀਂ ਸਹੀ ਚੱਲਦਾ ਹੁੰਦਾ। ਕਈ ਬੰਦੇ ਕਹਿੰਦੇ ਆ, ਕਈ ਵੀਰਾਂ ਤੋਂ ਮੈਂ ਸੁਣਿਆ ਵੀ ਟਰੈਕਟਰ ਦੀ ਫੁੱਲ ਰੇਸ ਦੇ ਕੇ ਵੀ Rotavator ਬੰਦ ਹੋ ਜਾਣਾ। ਫੁੱਲ ਰੇਸ ਜਿੰਨੀ ਮਰਜ਼ੀ ਦੇ ਲਓ ਬਾਈ, ਜਿੰਨਾ ਚਿਰ ਤੁਸੀਂ ਇਹਦੀ ਸਹੀ ਰੇਸ ਨਹੀਂ ਦਿੰਦੇ, ਓਨਾ ਚਿਰ ਇਹਨੇ ਚੱਲਣਾ ਨਹੀਂ। ਫੁੱਲ ਰੇਸ ਦੇ ਦੇ ਤਾਂ ਇਹਨੇ ਉਲਟਾ ਦਬਣਾ ਆ। ਤੁਹਾਡੇ ਸਾਹਮਣੇ ਉਹੀ ਟਰੈਕਟਰ ਆ, ਉਹੀ Rotavator ਆ, ਸਾਰਾ ਕੁਝ ਆਰਾਮ ਨਾਲ ਚੱਲ ਰਿਹਾ। ਜੇ ਆਪਾਂ ਇਹਨੂੰ 2000 ਤੋਂ ਮਤਲਬ 2500 ਚੱਕਰਾਂ ਤੇ ਚਲਾਵਾਂਗੇ ਤਾਂ ਇਹ ਦਬੂਗਾ, ਜੇ ਇਹਨੂੰ 1500 ਤੇ ਚਲਾਵਾਂਗੇ ਤਾਂ ਇਹ ਸੈੱਟ ਚੱਲੂਗਾ। ਦੇਖੋ, ਸੱਤਾ ਪਿਆ ਚੱਲ ਰਿਹਾ। ਕਿੰਨਵਾਂ ਗੇਅਰ ਆ ਬਾਈ? ਪਹਿਲਾ? ਦੂਆ ਲਾਇਓ, ਦੂਆ ਲਾਇਓ। ਲਓ ਜੀ, ਦੂਆ ਗੇਅਰ ਲਾਤਾ ਬਾਈ ਨੇ। ਚਲੋ, ਦੂਏ ਗੇਅਰ 'ਚ ਵੀ ਆਰਾਮ ਨਾਲ ਚੱਲ ਰਿਹਾ, ਐਨ ਸੈੱਟ ਚੱਲ ਰਿਹਾ ਟਿਕ ਕੇ। ਜਿੰਨੀ ਆਪਾਂ ਇਹਦੀ ਰੇਸ ਅਪ ਕਰਕੇ ਚਲਾਵਾਂਗੇ, ਓਨਾ ਦਬੂਗਾ ਜੀ ਇਹ। ਲਓ ਜੀ, 1600 ਤੇ ਰੱਖ ਕੇ ਚਲਾਉਣ ਲੱਗੇ ਆ। ਲੀਵਰ ਦੋਵੇਂ ਥੱਲੇ ਆ ਜੀ?
ਲੀਵਰ ਦੋਵੇਂ ਥੱਲੇ ਨੇ।
ਪਹਿਲਾ ਲੋ ਲਾ ਲਿਓ ਜੀ। ਚਲੋ ਜਾਣ ਦਿਓ ਜੀ। ਉਹ PTO ਨਹੀਂ ਲੱਗੀ ਵੀਰੇ, PTO ਲਾਇਓ।
ਪੂਰਾ ਕਰਦੀ ਇਹਦੇ।
ਨਾ ਨਾ, ਆਪਾਂ ਨਹੀਂ ਪੂਰਾ ਕਰਨਾ ਹੁਣ। ਕਿੰਨਾ ਡਾਊਨ ਮਾਰ ਗਿਆ ਇਹ?
ਇਹ 200 ਡਾਊਨ ਮਾਰ ਗਿਆ।
200 ਡਾਊਨ ਮਾਰ ਗਿਆ ਨਾ। ਦੋਵੇਂ ਲੀਵਰ ਥੱਲੇ ਆ?
ਹਾਂ ਹਾਂ।
ਤੇ ਬਾਕੀ ਹੁਣ ਇਹਨੂੰ ਆਪਾਂ ਚੱਕਰ ਸੈੱਟ ਕਰਕੇ ਦੇਖਦੇ ਆ, ਇਹਦੇ ਚੱਕਰ ਮੈਨੂੰ ਜ਼ਿਆਦਾ ਲੱਗਦੇ ਆ। ਰੋਕ ਲਓ ਬਾਈ।
ਲਓ ਬਾਈ, ਇਹਦੇ ਹੁਣ ਚੱਕਰ ਸੈੱਟ ਕਰੇ ਨੇ। ਤੁਸੀਂ ਦੇਖਿਆ ਪਹਿਲਾਂ ਆਪਾਂ RPM ਦਾ ਹੀ ਕਿੰਨਾ ਫਰਕ ਪੈ ਗਿਆ ਸੀਗਾ। ਥੋੜਾ ਜਿਹਾ ਹੋਰ ਖੋਲ ਦੋ ਜੀ। ਤੁਸੀਂ ਦੇਖਿਆ ਪਹਿਲਾਂ RPM ਦਾ ਕਿੰਨਾ ਫਰਕ ਪੈ ਗਿਆ ਸੀ। ਜਦੋਂ ਬਾਈ 2500 ਤੇ ਚਲਾਉਂਦੇ ਸੀ, ਉਦੋਂ 600-700 ਚੱਕਰ ਡਾਊਨ ਕਰਦਾ ਸੀ। ਜਦੋਂ ਮੈਂ ਬਾਈ ਇਹਨਾਂ ਨੂੰ ਆ ਕੇ ਕਿਹਾ ਵੀ, ਮੈਂ ਕਿਹਾ 15-16 ਤੇ ਤੁਸੀਂ 100 ਤੇ ਚਲਾਓ, ਉਦੋਂ ਸਿਰਫ 100 ਚੱਕਰ ਡਰੌਪ ਕਰਦਾ ਸੀ ਟਰੈਕਟਰ, 100 ਜਾਂ 200। 200 ਜ਼ਿਆਦਾ ਹੋ ਜਾਂਦੇ, ਇਸ ਕਰਕੇ ਆਪਾਂ ਚੱਕਰ ਸੈੱਟ ਕਰੇ ਨੇ। RPM ਦਾ ਵੀ ਬਾਈ ਬਹੁਤ ਫਰਕ ਪੈ ਜਾਂਦਾ ਵੀ ਆਪਾਂ ਕਿੰਨੇ ਤੇ ਚਲਾ ਰਹੇ ਹਾਂ। ਜੇ ਟਰੈਕਟਰ ਨੂੰ ਆਪਾਂ, ਕੋਈ ਵੀ ਟਰੈਕਟਰ ਆ, ਜੇ ਆਪਾਂ ਉਹਨੂੰ 1600 ਤੇ ਚਲਾਵਾਂਗੇ, 1500-1600 ਤੇ, ਤੁਸੀਂ ਦੇਖਿਓ ਟਰੈਕਟਰ ਆਰਾਮ ਨਾਲ ਚੱਲੂਗਾ ਔਰ ਚੱਕਰ ਨਹੀਂ ਤੋੜੂਗਾ। ਇੱਕ ਵਾਰ ਚਲਾ ਕੇ ਜ਼ਰੂਰ ਦੇਖਿਓ, ਚੈੱਕ ਕਰਕੇ ਜ਼ਰੂਰ ਦੇਖਿਓ। ਹਾਂਜੀ, 1500-1600 ਤੇ। ਇੱਕ ਵਾਰ ਤੁਸੀਂ ਵੀ ਚਲਾ ਕੇ ਜ਼ਰੂਰ ਦੇਖਿਓ ਜੀ, ਤੇ ਵਧੀਆ ਚੱਲੂਗਾ ਟਰੈਕਟਰ, ਸੈੱਟ ਚੱਲੂਗਾ। ਤੇ ਆਪਾਂ ਹੁਣ ਚੱਕਰ ਵੀ ਸੈੱਟ ਕਰੇ ਆ ਬਾਈ ਇਹਨਾਂ ਦੇ। ਆ ਦੇਖੋ ਜੀ, ਥੋੜਾ ਮੈਨੂੰ ਲੱਗਦਾ Rotavator ਵੀ ਸ਼ਾਇਦ ਵਿੰਗਾ ਟੇਢਾ ਜਿਹਾ ਚੱਲ ਰਿਹਾ, ਲਿੰਕ ਤੋਂ ਹੀ ਫਰਕ ਆ, ਮਾੜਾ ਮੋਟਾ ਕਰ ਦਿੰਦੇ ਆ ਸੈੱਟ। ਤੇ ਹੁਣ ਟਰੈਕਟਰ ਪੂਰਾ ਵਧੀਆ ਚੱਲ ਰਿਹਾ ਜੀ। ਦੇਖੋ, ਬਿਲਕੁਲ ਸੈੱਟ ਚੱਲ ਰਿਹਾ ਜੀ, ਨਾਲੇ ਦੂਜੇ ਵਾਰ ਵਾਹੇ ਹੋਏ ਚ ਆ, ਕਿਉਂਕਿ ਇਹ ਡੂੰਘਾ ਬਹੁਤ ਜਾ ਰਿਹਾ। ਦੇਖੋ, ਇਹਦੇ ਵਿੱਚ ਮਿੱਟੀ ਬਹੁਤ ਆ ਜੀ। ਇਹ ਆ ਗਈ ਜੀ ਇੱਥੇ ਧਰਤੀ ਪੂਰੀ, ਮਤਲਬ ਹੱਥ ਨਾਲੋਂ ਵੀ ਡੂੰਘਾ ਜਾ ਰਿਹਾ ਜੀ। ਦੇਖੋ, ਬਿਲਕੁਲ ਸੈੱਟ ਚੱਲ ਰਿਹਾ ਟਰੈਕਟਰ ਆਰਾਮ ਨਾਲ। ਕਿੰਨਵਾਂ ਗੇਅਰ ਆ ਵੀਰੇ? ਪਹਿਲਾ? ਪਹਿਲਾ ਏ? ਦੂਜਾ ਲਾਇਓ। ਲਓ, ਚੱਲ ਰਿਹਾ ਦੂਜੇ। ਹੁਣ ਤਾਂ ਨਹੀਂ ਦਬਦਾ? ਹੁਣ ਠੀਕ ਆ? ਹੁਣ ਤਾਂ ਨਹੀਂ ਦਬਿਆ? ਹੁਣ ਸੈੱਟ ਚੱਲਦਾ? ਹੁਣ ਸੈੱਟ ਆ? ਹੁਣ ਨਹੀਂ ਦਬਣਾ ਹੈਗਾ ਵੀਰੇ, ਇਹਦੇ ਚੱਕਰ ਸੈੱਟ ਹੋ ਗਏ। ਆ ਤੀਜਾ ਏ, ਤੀਏ ਚ ਵੀ ਨਹੀਂ ਦੇਖੋ ਦਬਿਆ ਜੀ। ਲਾ ਲਓ, ਚੌਥਾ ਲਾ ਲਓ ਵੀਰੇ, ਚੌਥਾ। ਲਓ ਜੀ, ਪਿੱਛੋਂ ਮਿੱਟੀ ਵੀ ਵਧੀਆ ਬਣਾਉਂਦਾ ਬਾਈ ਚੌਥੇ 'ਚ, ਇਹੋ ਜਿਹੀ ਗੱਲ ਨਹੀਂ। ਤੇ ਟਰੈਕਟਰ ਦੇਖੋ ਪੂਰਾ ਤੇਜ਼ ਜਾ ਰਿਹਾ। ਪਹਿਲਾ ਲੋ, ਦੂਆ ਲੋ, ਤੀਆ ਲੋ, ਚੌਥਾ ਵੀ ਲਾ ਲਿਆ ਵਾ, ਟਰੈਕਟਰ ਨਹੀਂ ਦਬੂਗਾ। ਇਹ ਆਪਾਂ ਸੈੱਟ ਕਰਕੇ ਜਾਂਦੇ ਆ ਬਾਈ ਜੀ। ਕੋਈ ਵੀ ਵੀਰ ਆਪਣੇ ਤੋਂ Rotavator ਖਰੀਦਦਾ ਬਾਈ ਜੀ, ਆਪਣੀ ਜ਼ਿੰਮੇਵਾਰੀ ਬਣਦੀ ਆ ਵੀ ਅਗਲੇ ਕਿਸਾਨ ਵੀਰ ਦੇ ਖੇਤ ਦੇ ਵਿੱਚ ਜਾ ਕੇ ਆਪਾਂ ਉਹਨੂੰ ਸੈਟਿੰਗ ਕਰੀਏ, ਓਕੇ ਕਰੀਏ, ਤਾਂ ਜੋ ਜਿਹੜਾ ਕਿਸਾਨ ਵੀਰ ਤੰਗ ਪਰੇਸ਼ਾਨ ਨਾ ਹੋਵੇ। ਦੂਏ ਨੰਬਰ ਤੇ ਇਹਦੇ ਵਿੱਚ ਮਾਰਕੀਟ ਬਾਈ ਆਪਣੀ ਡਾਊਨ ਹੋਣੀ ਆ। ਜੇ ਆਪਾਂ ਸਹੀ ਚਲਾਤਾ ਤਾਂ ਮਾਰਕੀਟ ਬਣਨੀ ਵੀ ਆਪਣੀ ਉਹ। ਦੇਖੋ ਮਿੱਟੀ ਫੁੱਲ ਭਰ ਕੇ ਚੱਲ ਰਿਹਾ ਜੀ, ਐਨ ਥੱਲੇ ਰੱਖਿਆ ਹੋਇਆ। ਕੁਬੋਟਾ ਟਰੈਕਟਰ ਹੈ ਜੀ, MU 5502। ਆ ਦੇਖੋ ਆਰਾਮ ਨਾਲ ਚੱਲ ਰਿਹਾ ਪੂਰਾ ਗੱਡ ਕੇ ਵੀ। ਬਾਕੀ ਤੁਹਾਨੂੰ ਉੱਪਰ ਜਾ ਕੇ ਦਿਖਾ ਦਿੰਦੇ ਆ ਵੀ ਕਿੰਨੇ RPM down ਕਰਦਾ। ਮੇਰੇ ਹਿਸਾਬ ਨਾਲ ਤਾਂ ਕੋਈ ਕਰਦਾ ਨਹੀਂ, 50 ਜਾਂ 50 ਪਜੂਏ ਕਰਦਾ ਹੋਣਾ ਮਸੀਂ, ਕਿਉਂਕਿ ਮਿੱਟੀ ਬਹੁਤ ਭਰ ਕੇ ਚੱਲ ਰਹੀ ਹੈ। ਦੇਖੋ ਫੁੱਲ ਭਰ ਕੇ ਚੱਲ ਰਿਹਾ Rotavator ਤੇ ਟਰੈਕਟਰ ਆਰਾਮ ਨਾਲ ਚੱਲ ਰਿਹਾ ਜੀ।